ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ ਸਵਾਗਤ ਹੈ ਜੀ ਫਿਰ ਤੋਂ ਤੁਹਾਡੇ ਆਪਣੇ ਚੈਨਲ ਤੇ। ਅੱਜ ਬਹੁਤ ਹੀ ਅੱਛੇ ਸੂਟਸ ਕਲੈਕਸ਼ਨ ਆਪਾਂ ਲੈ ਕੇ ਆਏ ਹਾਂ, ਸੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ ਜੀ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ ਵੀਡੀਓ ਦੇਖਣ ਤੋਂ ਪਹਿਲਾਂ। ਜਿਨ੍ਹਾਂ ਨੇ ਪਹਿਲਾਂ ਵੀ ਕੀਤਾ ਹੀ ਹੋਇਆ, ਉਹਨਾਂ ਦਾ ਬਹੁਤ ਬਹੁਤ ਸ਼ੁਕਰੀਆ, ਦਿਲੋਂ ਧੰਨਵਾਦ ਹੈ। ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰੋ, ਸ਼ੇਅਰ ਕਰਦਿਆ ਕਰੋ, ਲਾਈਕ ਕਰਦਿਆ ਕਰੋ, ਕਮੈਂਟ ਕਰਦਿਆ ਕਰੋ। ਠੀਕ ਹੈ ਜੀ, ਮੈਂ ਪਹਿਲਾਂ ਕਦੀ ਨਹੀਂ ਕਿਹਾ, ਸੋ ਅੱਜ ਫਸਟ ਟਾਈਮ I think ਬੋਲ ਰਹੀ ਹੈਗੀ ਆ। ਸੋ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰੋ ਐਂਡ ਸ਼ੇਅਰ ਵੀ ਕਰੋ। ਐਂਡ ਸੂਟਸ ਤੁਸੀਂ ਦੇਖ ਰਹੇ ਹੈਗੇ ਹੋ, ਬਹੁਤ ਸੋਹਣੇ ਨੇ। ਇਹ ਰਿਓਨ ਕਾਟਨ ਦੇ ਸੂਟਸ ਹੈ, ਮਸਲੀਨ ਕਾਟਨ ਦਾ ਦੁਪੱਟਾ ਹੈ, ਦੁਪੱਟੇ ਤੇ ਪੈਚ ਵਰਕ ਕੀਤੇ ਹੋਏ ਆ। ਸੂਟ ਨਾਲ ਦੇ ਆਲ ਓਵਰ ਸੂਟ ਰਹਿਣ ਵਾਲਾ, ਨਾਲ ਮਸਲੀਨ ਦੇ ਦੁਪੱਟੇ ਆ, ਦੁਪੱਟੇ ਨੂੰ ਲੇਸ ਲੱਗੀ ਹੈ ਐਂਡ ਪੈਚ ਲੱਗੇ ਹੋਏ, ਤੁਸੀਂ ਦੇਖ ਸਕਦੇ ਹੋ। ਇਸ ਵਿੱਚ ਕਲਰ ਆਪਸ਼ਨਸ ਤੁਹਾਨੂੰ ਕਾਫੀ ਮਿਲ ਜਾਣਗੇ। ਪ੍ਰਾਈਸ ਬਹੁਤ ਹੀ ਘੱਟ ਹੈ, ਸੱਤ ਸੌ ਪੰਜਾਹ ਰੁਪੀਸ ਪ੍ਰਾਈਸ ਹੈਗਾ ਇਸ ਦਾ। ਬਹੁਤ ਹੀ ਸੋਹਣੀ ਕਲੈਕਸ਼ਨ ਹੈਗੀ ਹੈ, ਕਲਰ ਕਾਫੀ ਇਸ ਵਿੱਚ ਅੱਛੇ ਨੇ, ਬਿਲਕੁਲ ਨਿਊ ਲੇਟੈਸਟ ਕਲੈਕਸ਼ਨ ਹੈ ਜੋ ਕਿ ਟ੍ਰੈਂਡ ਦੇ ਵਿੱਚ ਚੱਲ ਰਹੀ ਹੈਗੀ ਹੈ। ਕਲਰ ਦੇਖੋ, ਇਹ ਔਰੇਂਜ ਸਟੋਨ ਦੇ ਵਿੱਚ ਹੈ, ਬਹੁਤ ਹੀ ਪਿਆਰਾ ਸ਼ੇਡ। ਨੈਕਸਟ ਇਹਦੇ ਵਿੱਚ ਪਿੰਕ ਕਲਰ ਹੈਗਾ, ਇਹ ਵੀ ਬਹੁਤ ਸੋਹਣਾ। ਇੱਕ ਗੱਲ ਮੈਂ ਕਰਨੀ ਸੀ ਜੀ, ਜਿਹੜੇ ਵੀ ਰੀਸੇਲਰਸ ਕੰਮ ਕਰਨਾ ਚਾਹੁੰਦੇ ਨੇ, ਜਿਹੜੇ ਵੀ ਲੇਡੀਜ਼ ਨੇ, ਗਰਲਸ ਨੇ, ਘਰ ਬੈਠ ਕੇ ਔਨਲਾਈਨ ਕੰਮ ਕਰਨਾ ਚਾਹੁੰਦੇ ਹੋ ਜ਼ੀਰੋ ਇਨਵੈਸਟਮੈਂਟ 'ਤੇ, ਤਾਂ ਰੀਸੇਲਰ ਸਾਨੂੰ ਜੁਆਇਨ ਕਰ ਸਕਦੇ ਨੇ। ਉਹ ਵੀ ਆਪਣਾ ਕੰਮ ਸਟਾਰਟ ਕਰ ਸਕਦੇ ਆ, ਫੋਨ 'ਤੇ ਬਿਨਾਂ ਪੈਸਾ ਲਗਾਏ ਸੂਟਸ ਦਾ ਕੰਮ ਔਨਲਾਈਨ ਲਿਆ ਸਕਦੇ ਹੈਗੇ ਆ। ਸੋ ਜਿਨ੍ਹਾਂ ਨੇ ਵੀ ਔਨਲਾਈਨ ਵਰਕ ਕਰਨਾ, ਸਾਡੇ ਨਾਲ ਕੰਟੈਕਟ ਕਰ ਸਕਦੇ ਨੇ ਬਿਨਾਂ ਕਿਸੇ ਇਨਵੈਸਟਮੈਂਟ 'ਤੇ, ਬਿਨਾਂ ਕਿਸੇ ਪੈਸੇ ਲਗਾਏ। ਇਸ ਵਿੱਚ ਤੁਸੀਂ ਸਟੇਟਸ ਲਗਾਉਣਾ ਹੋਏਗਾ ਸੂਟਸ ਦਾ, ਤਾਂ ਇਸ ਤਰ੍ਹਾਂ ਤੁਸੀਂ ਆਪਣੀ ਸੇਲਿੰਗ ਕਰ ਸਕਦੇ ਹੈਗੇ ਹੋ ਅਤੇ ਆਪਣਾ ਕੰਮ ਸਟਾਰਟ ਕਰ ਸਕਦੇ ਹੋ। ਇਹ ਸੂਟ ਜੋ ਤੁਸੀਂ ਦੇਖ ਰਹੇ ਹੈਗੇ ਹੋ, ਜੋਰਜਟ ਦੇ ਸੂਟਸ ਨੇ, ਆਲ ਓਵਰ ਜੋਰਜਟ ਦਾ ਫੈਬਰਿਕ ਰਹਿਣ ਵਾਲਾ ਹੈ। ਛੋਟੇ ਪਣੇ ਦਾ ਪੰਜ ਮੀਟਰ, ਅਗਰ ਪਣਾ ਵੱਡਾ ਹੋਇਆ ਤਾਂ ਤਿੰਨ ਮੀਟਰ ਫੈਬਰਿਕ ਹੋਏਗਾ। ਨਾਲ ਦੁਪੱਟਾ ਹੈਗਾ। ਇਹ ਰਿਓਨ ਦੇ ਨੇ ਜੀ, ਰਿਓਨ ਕਾਟਨ ਦੇ ਨੇ। ਨੈਕਸਟ ਵਿੱਚੋਂ ਵਿੱਚੋਂ ਜੋ ਆਪਾਂ ਦਿਖਾ ਰਹੇ ਨਾ, ਇਹ ਜੋਰਜਟ ਦੇ ਹੈਗੇ ਆ। ਹਾਂਜੀ ਜੀ, ਇਹ ਜੋਰਜਟ ਦੇ ਦੁਪੱਟੇ ਹੈਗੇ ਆ। ਇਹ ਜੋਰਜਟ ਦੀ ਕਲੈਕਸ਼ਨ ਆ, ਆਲ ਓਵਰ ਜੋਰਜਟ ਦਾ ਸੂਟ ਰਹਿਣ ਵਾਲਾ ਹੈਗਾ। ਇਸ ਫੈਬਰਿਕ ਨੂੰ ਤੁਸੀਂ ਕਿਸੇ ਵੀ ਤਰੀਕੇ ਨਾਲ ਯੂਜ਼ ਕਰ ਸਕਦੇ ਹੈਗੇ ਹੋ। ਬਹੁਤ ਹੀ ਪਿਆਰੇ ਜਿਹੇ ਸੂਟਸ ਹੈਗੇ ਨੇ, ਆਮ ਰੂਟੀਨ ਵਿੱਚ ਤੁਸੀਂ ਯੂਜ਼ ਕਰ ਸਕਦੇ ਹੋ। ਠੀਕ ਹੈ ਜੀ, ਡੇਲੀ ਜੋ ਵਰਕ 'ਤੇ ਜਾਂਦੀਆਂ ਨੇ ਲੇਡੀਜ਼, ਆਪਣੇ ਆਫਿਸ ਜਾਂਦੇ ਨੇ, ਟੀਚਰਸ ਨੇ, ਤਾਂ ਈਜ਼ਲੀ ਇਹਨਾਂ ਨੂੰ ਵੀਅਰ ਕਰ ਸਕਦੇ ਨੇ। ਲਾਈਟ ਵੇਟ ਫੈਬਰਿਕ ਗਰਮੀ ਦੇ ਵਿੱਚ ਬਹੁਤ ਹੀ ਅੱਛਾ ਲੱਗਦਾ ਹੈਗਾ।
ਨੈਕਸਟ ਹੈਗਾ ਬਹੁਤ ਹੀ ਪਿਆਰੇ ਜਿਹੇ ਸੂਟਸ ਮਸਲੀਨ ਕਾਟਨ ਦੇ। ਤੁਸੀਂ ਦੇਖ ਸਕਦੇ ਹੋ ਡਿਜ਼ਾਈਨਰ ਪੀਸਿਸ ਨੇ, ਬਹੁਤ ਹੀ ਸੋਹਣੇ ਦੁਪੱਟੇ ਨੇ, ਪੈਚ ਵਰਕ ਕੀਤਾ ਹੋਇਆ, ਬਹੁਤ ਹੀ ਪਿਆਰਾ ਸੂਟ ਵੀ ਬਹੁਤ ਸੋਹਣੇ ਨੇ, ਕਲਰ ਬਹੁਤ ਪਿਆਰੇ ਨੇ, ਬਹੁਤ ਹੀ ਅੱਛਾ ਪੈਚ ਵਰਕ, ਲੇਸਿਸ, ਗੋਟਾ ਪੱਤੀ ਲੱਗੇ। ਨੈਕਸਟ ਆ ਗਈ ਪਾਰਟੀ ਵੇਅਰ ਕਲੈਕਸ਼ਨ ਆ ਗਈ ਆਪਣੀ। ਇਹ ਪਿਓਰ ਕਰੇਪ ਦਾ ਸੂਟ ਹੈਗੇ ਨੇ, ਤੁਸੀਂ ਦੇਖ ਸਕਦੇ ਹੋ ਬਾਟਮ ਤੇ ਵਰਕ ਆਏਗਾ ਇਹਨਾਂ ਦੇ, ਤਾਂ ਘੇਰੇ ਤੇ ਵਰਕ ਆਏਗਾ ਬਹੁਤ ਸੋਹਣਾ। ਇਹ ਤੁਸੀਂ ਵਰਕ ਬਾਟਮ ਤੇ ਵੀ ਲਿਆ ਸਕਦੇ ਹੋ ਐਂਡ ਸਲੀਵਸ ਤੇ ਵੀ ਲਿਆ ਸਕਦੇ ਹੋ, ਤੁਹਾਡੀ ਇੱਛਾ ਹੈਗੀ ਹੈ। ਨਾਲ ਦੁਪੱਟੇ ਵੀ ਹੈ ਜੀ ਇਹਨਾਂ ਦੇ। ਤਾਂ ਇਹ ਸਾਰੇ ਹੈਵੀ ਕਲੈਕਸ਼ਨ ਹੈ, ਪਾਰਟੀ ਵੇਅਰ ਕਲੈਕਸ਼ਨ ਆ, ਬਹੁਤ ਹੀ ਸਸਤੇ ਰੇਟਾਂ ਤੇ ਰੱਖੜੀ ਕਰਕੇ ਰੱਖੜੀ ਕਰਕੇ ਘੱਟ ਪ੍ਰਾਈਸਿਸ ਦੇ ਵਿੱਚ ਸਾਰੇ ਡਿਸਕਾਊਂਟ ਚੱਲ ਰਹੇ ਨੇ। ਸੋ ਤੁਸੀਂ ਸਾਡੇ ਨਾਲ WhatsApp ਤੇ ਜੁਆਇਨ ਹੋ ਸਕਦੇ ਹੈਗੇ ਹੋ, ਜੋ ਲੇਟੈਸਟ ਸਾਡੇ ਮਤਲਬ ਕਲੈਕਸ਼ਨ ਐਂਡ ਜੋ ਡਿਸਕਾਊਂਟ ਚੱਲ ਰਹੇ ਰੱਖੜੀ ਤੇ, ਉਹ ਦੇਖ ਸਕਦੇ ਹੈਗੇ ਹੋ WhatsApp ਤੇ। WhatsApp group join ਕਰ ਸਕਦੇ ਹੈਗੇ ਹੋ ਐਂਡ ਡੇਲੀ ਜੋ ਨਵੀਂ ਕਲੈਕਸ਼ਨ ਆਉਂਦੀ ਹੈ ਉਹ ਦੇਖ ਸਕਦੇ ਹੋ, ਕਿਉਂਕਿ ਵੀਡੀਓ ਦੇ ਵਿੱਚ ਸਭ ਕੁਝ ਦਿਖਾਉਣਾ ਪੋਸੀਬਲ ਨਹੀਂ ਹੁੰਦਾ। ਸੋ ਤੁਸੀਂ ਸਾਡੇ ਨਾਲ WhatsApp ਤੇ ਐਡ ਹੋ ਸਕਦੇ ਹੋ, ਨੰਬਰ ਸਕਰੀਨ ਤੇ ਮੈਂਸ਼ਨ ਕੀਤਾ ਹੋਇਆ। ਦੇਖੋ ਕਿੰਨੇ ਪਿਆਰੇ ਕਲਰ ਹੈ ਇਸ ਡਿਜ਼ਾਈਨ ਦੇ ਵਿੱਚ, ਬਹੁਤ ਹੀ ਸੋਹਣੇ colour, orange, royal blue colour ਬਹੁਤ ਹੀ ਪਿਆਰਾ। ਚਨੂਨ ਦਾ ਦੁਪੱਟਾ ਹੈ, ਲੇਸ ਲੱਗੀ ਹੋਈ ਹੈ ਦੁਪੱਟੇ ਨੂੰ। ਕਲਰ ਦੇਖੋ ਇਸ ਵਿੱਚ ਵਾਈਨ ਕਲਰ ਹੈ। ਨੈਕਸਟ ਇਹਦੇ ਵਿੱਚ ਬੋਟਲ ਗ੍ਰੀਨ ਕਲਰ ਹੈਗਾ, ਬਹੁਤ ਹੀ ਪਿਆਰਾ ਕਲਰ, ਬਹੁਤ ਸੋਹਣਾ। ਤਾਂ ਇਹ ਤੁਸੀਂ ਦਾਜਵਰੀ ਵਾਸਤੇ ਵੀ ਲੈ ਸਕਦੇ ਹੈਗੇ ਸੂਟ, ਖੁਦ ਦੇ ਫੰਕਸ਼ਨ ਦੇ ਲਈ ਵੀ ਲੈ ਸਕਦੇ ਹੋ। ਬਹੁਤ ਪਿਆਰੇ ਕਲਰ ਹੈ ਜੀ, ਡਾਰਕੈਸਟ ਵਿੱਚ ਬਹੁਤ ਹੀ ਪਿਆਰੇ ਰੈੱਡ, ਮੈਜੈਂਟਾ, ਰਾਇਲ ਬਲੂ, ਤਾਂ ਸਾਰੇ ਹੀ ਸੂਟਸ ਕਲਰਸ ਬਹੁਤ ਹੀ ਪਿਆਰੇ ਨੇ। ਫੁੱਲ ਹੈਵੀ ਕਲੈਕਸ਼ਨ ਆ, ਬਹੁਤ ਹੀ ਘੱਟ ਬਜਟ ਦੇ ਵਿੱਚ, ਪ੍ਰਾਈਸਿਸ ਬਹੁਤ ਲੋ ਨੇ ਇਹਨਾਂ ਦੇ। ਸੋ ਜਿਨ੍ਹਾਂ ਨੇ ਵੀ ਲੈਣਾ ਹੋਏ ਸਾਡੇ ਨਾਲ WhatsApp ਤੇ ਕੰਟੈਕਟ ਕਰ ਸਕਦੇ ਹੈਗੇ ਹੋ। Full heavy party wear collection ਹੈਗੀ ਹੈ, ਨੈਚੁਰਲ ਕਰੇਪ ਦੀ ਕਲੈਕਸ਼ਨ ਰਹਿਣ ਵਾਲੀ ਹੈਗੀ ਹੈ। ਕਲਰ ਦੇਖੋ ਯੈਲੋ, ਕਿੰਨਾ ਪਿਆਰਾ ਯੈਲੋ ਕਲਰ ਹੈਗਾ। ਨੈਕਸਟ ਹੈ ਜੀ ਪਰਪਲ ਸ਼ੇਡ, ਪਰਪਲ ਕਲਰ ਵੀ ਬਹੁਤ ਹੀ ਪਿਆਰਾ, ਇਸ ਦਾ ਡਿਜ਼ਾਈਨ ਵੀ ਬਹੁਤ, ਇਹ ਡਿਜ਼ਾਈਨ ਬਹੁਤ ਜ਼ਿਆਦਾ ਸੁਪਰ ਹਿੱਟ ਹੋਇਆ ਸੀਗਾ ਲਾਸਟ ਟਾਈਮ। ਸੋ ਹੁਣ ਇਸ ਦੇ ਵਿੱਚ ਥੋੜ੍ਹਾ ਜਿਹਾ ਚੇਂਜਸ ਕੀਤੇ ਨੇ, ਬਹੁਤ ਹੀ ਪਿਆਰਾ ਕਲਰ ਹੈਗਾ। ਨੈਕਸਟ ਹੈ ਔਰਗੈਂਜਾ ਦੇ ਸੂਟ, ਇਹ ਵੀ ਬੁਟੀਕ ਤੇ ਰੈਡੀ ਕੀਤੇ ਗਏ ਨੇ ਸੂਟਸ। ਇਹ ਬਹੁਤ ਹੀ ਵਧੀਆ, ਇਸ ਤੇ ਆਰੀ ਵਰਕ ਕੀਤਾ ਹੋਇਆ, ਥ੍ਰੈਡ ਮਸ਼ੀਨ ਵਰਕ ਤੇ ਆਰੀ ਵਰਕ ਦਾ ਟੱਚ ਹੈ। ਫੁੱਲ ਹੈਵੀ ਆਰੀ ਵਰਕ ਦਾ ਸੂਟ ਹੈ, ਬਹੁਤ ਹੀ ਪਿਆਰਾ। ਨੈਕਸਟ ਦੇਖੋ ਪਿੰਕ ਤੇ ਮੈਜੈਂਟਾ ਦਾ ਕੰਬੀਨੇਸ਼ਨ, ਫਰੋਜ਼ੀ ਕਲਰ। ਇਹ ਸਾਰੇ ਸੂਟ ਔਰਗੈਂਜ਼ਾ ਦੇ ਹੈਗੇ ਜੀ, ਬਹੁਤ ਹੀ ਪਿਆਰੇ।
ਅਗਰ ਤੁਸੀਂ ਕਿਸੇ ਵੀ ਤਰ੍ਹਾਂ ਦੇ ਸੂਟ ਆਪਣੇ ਤੋਂ ਕਸਟਮਾਈਜ਼ ਕਰਵਾਉਣਾ ਚਾਹੁੰਦੇ ਹੋ, ਰੈਡੀ ਕਰਵਾਉਣਾ ਚਾਹੁੰਦੇ ਹੋ, ਹੈਂਡ ਵਰਕ ਕਰਵਾਉਣਾ ਚਾਹੁੰਦੇ ਹੋ, ਮਸ਼ੀਨ ਵਰਕ ਕਰਨਾ ਚਾਹੁੰਦੇ ਹੋ, ਕੰਪਿਊਟਰ ਵਰਕ ਕਰਨਾ ਚਾਹੁੰਦੇ ਹੋ, ਤਾਂ ਕਰਵਾ ਸਕਦੇ ਹੈਗੇ ਹੋ। ਆਪਣੀ ਮਰਜ਼ੀ ਨਾਲ ਕੋਈ ਵੀ ਸੂਟ ਤੁਸੀਂ ਸਾਡੇ ਕੋਲੋਂ ਰੈਡੀ ਕਰਵਾ ਸਕਦੇ ਹੈਗੇ ਹੋ। ਆਲ ਓਵਰ ਇੰਡੀਆ ਵਿੱਚ ਸ਼ਿਪਿੰਗ ਅਵੇਲੇਬਲ ਹੈ, ਇੰਟਰਨੈਸ਼ਨਲ ਕੋਰੀਅਰ ਵੀ ਅਵੇਲੇਬਲ ਹੈ, ਸਟਿਚਿੰਗ ਵੀ ਅਵੇਲੇਬਲ ਹੈ। ਕਿਸੇ ਵੀ ਤਰ੍ਹਾਂ ਦਾ ਸੂਟ ਤੁਸੀਂ ਰੈਡੀ ਕਰਵਾ ਸਕਦੇ ਹੋ। ਕੋਈ ਵੀ ਡਿਜ਼ਾਈਨ ਸਾਨੂੰ ਦੇਖ ਕੇ ਆਪਣੇ ਬਜਟ ਦੇ ਵਿੱਚ ਤੁਸੀਂ ਸੂਟ ਸਾਡੇ ਤੋਂ ਰੈਡੀ ਕਰਵਾ ਸਕਦੇ ਹੈਗੇ ਹੋ। ਵੀਡੀਓ ਦੇਖਣ ਲਈ ਬਹੁਤ ਬਹੁਤ ਸ਼ੁਕਰੀਆ, ਦਿਲੋਂ ਧੰਨਵਾਦ। Thank you so much.